ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੋਂ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਦੱਸ ਦਈਏ ਕਿ ਹੁਣ ਦਿੱਲੀ ਕੂਚ ਦੀ ਤਿਆਰੀ ਦੇ ਲਈ ਇਹ ਵੱਡਾ ਐਲਾਨ ਕੀਤਾ ਹੈ ਤੇ ਜਿਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਅੱਜ 6ਵਾਂ ਦਿਨ ਹੈ ਤੇ ਕਿਸਾਨ ਜਥੇਬੰਦੀਆਂ ਭੁੱਖ ਹੜਤਾਲ ਤੇ ਨੇ ਤੇ ਡੱਲੇਵਾਲ ਦੇ ਵੱਲੋਂ ਹਜੇ ਵੀ ਮਰਨ ਵਰਤ ਜਾਰੀ ਹੈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਕਿਸਾਨ ਉੱਥੇ ਚਿੰਤਤ ਨੇ ਤੇ ਕੁਝ ਜਿਹੜੀ ਕਿ ਸਿਹਤ ਹੈ ਜਿਹੜੀ ਕਿ ਵਿਗੜ ਚੁੱਕੀ ਹੈ ਡੱਲੇਵਾਲ ਦੀ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਕੂਚ ਨੂੰ ਲੈ ਕੇ ਐਲਾਨ ਵੀ ਕੀਤਾ ਹੈ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਹਾਂਜੀ, ਮੈਂ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਵਾਂ ਔਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਇਹ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਵਾ ਔਰ ਲਗਭਗ 293 ਦਿਨ ਇਸ ਅੰਦੋਲਨ ਨੂੰ ਹੋ ਗਏ ਆ ਤੇ ਜਿਹੜਾ ਮਰਨ ਵਰਤ ਚੱਲ ਰਿਹਾ ਉਹ ਲਗਭਗ 6ਵੇਂ ਦਿਨ ਵਿੱਚ ਸਾਡਾ ਦਾਖਲ ਹੋ ਗਿਆ ਵਾ। ਔਰ ਜਿਹੜਾ ਐਲਾਨ ਕੀਤਾ ਸੀਗਾ ਵੀ ਅਸੀਂ 6 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਉਹਦੇ ਵਿੱਚ ਇਹ ਆ ਵੀ ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਆ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ ਔਰ ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਔਰ ਜੋ ਕੁਝ ਵੀ ਸਾਨੂੰ ਜਾਂਦਿਆਂ ਨੂੰ ਲੋੜੀਂਦਾ ਵਾ ਇਹ ਅਸੀਂ, ਕਿਉਂਕਿ ਇਹ ਅੰਦੋਲਨ ਸਾਰੇ ਦੇਸ਼ ਦਾ ਅੰਦੋਲਨ ਆ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਅਸੀਂ ਇਹ ਸਾਰੀਆਂ ਲੋੜੀਂਦੀਆਂ ਚੀਜ਼ਾਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਛੱਡਦੇ ਆ ਔਰ ਸਾਨੂੰ ਪੱਕਾ ਪਤਾ ਵੀ ਅਗਲੇ ਬੰਨੇ ਸਾਰੀਆਂ ਪੂਰੀਆਂ ਹੋਣਗੀਆਂ। ਔਰ ਇਹਦੇ ਨਾਲ ਦੀ ਨਾਲ ਇਹ ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਤਾਂ 6 ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ। ਜੇ ਜਥਾ ਜਿਹਦੀ ਗਿਣਤੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੱਸ ਦਾਂਗੇ, ਅੱਗੇ ਵੱਧਦਾ ਵਾ ਜਾਂਦਾ ਵਾ, ਜਿਵੇਂ ਮੰਤਰੀ ਕਹਿ ਰਹੇ ਆ ਜਾਣਾ ਵੀ ਚਾਹੀਦਾ, ਤੇ ਅਗਲਾ ਪੜਾਅ ਇਹ ਜੱਗੀ ਸਿਟੀ ਸੈਂਟਰ ਤੇ ਕਰੂਗਾ ਅੰਬਾਲਾ ਵਿੱਚ। ਉਦੋਂ ਗਾਂਹ ਮੋਹੜਾ ਮੰਡੀ ਵਿੱਚ ਹੋਊਗਾ। ਉਦੋਂ ਗਾਂਹ ਖਾਨਪੁਰ ਜੱਟਾਂ ਥੇ ਉੱਥੇ ਹੋਊਗਾ। ਇਹ ਤੋਂ ਗਾਂਹ ਪਿਪਲੀ ਤੋਂ ਤਕਰੀਬਨ 9 ਤੋਂ 5 ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਉਦੋਂ ਗਾਹਾਂ ਦਾ ਪ੍ਰੋਗਰਾਮ ਫਿਰ ਤੁਹਾਡੇ ਸਾਹਮਣੇ ਹੋਰ ਆਊਗਾ। ਹਾਂ, ਔਰ ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋਲੋਂ ਪੂਰੀ ਆਸ ਹੈ ਵੀ ਉਹ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂਕ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ, ਇਹ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਔਰ ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਇਹ 6 ਨੂੰ ਪਤਾ ਲੱਗੂਗਾ। ਆਸ ਤਾਂ ਇਹੀ ਕਰਨੀ ਚਾਹੀਦੀ ਆ ਵੀ ਉਹ ਜਥੇ ਨੂੰ ਨਾ ਰੋਕਣ ਜੋ ਉਹਨਾਂ ਨੇ। ਔਰ ਅਸੀਂ ਇਹ ਪੱਖ, ਜੇਕਰ ਉਹ ਜਥੇ ਦੇ ਉੱਤੇ ਕੋਈ ਨਹੀਂ ਜਾਣ ਦੇਣ ਕਰਕੇ ਕੋਈ ਸਰਕਾਰ ਤਸ਼ੱਦਦ ਕਰਦੀ ਆ, ਕੋਈ ਇਹੋ ਜਿਹਾ ਕਰਦੀ ਆ, ਇਹ ਉਹਨਾਂ ਦੀ ਮਰਜ਼ੀ ਹੋਊ। ਅਸੀਂ ਸਫਲ ਹੋ ਜਾਵਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ ਸ਼ੰਭੂ ਬਾਰਡਰ ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਇਹ ਅਸੀਂ ਆਪਣੀ ਗੱਲ ਪਹੁੰਚਾਉਣ ਚ ਲੋਕਾਂ 'ਚ ਕਾਮਯਾਬ ਹੋ ਜਾਵਾਂਗੇ। ਔਰ ਮਰਜੀਵੜਿਆਂ ਦਾ ਜਥਾ ਦੇ ਨਾਂ ਕਿਉਂ ਰੱਖਿਆ ਗਿਆ ਵੀ ਅਸੀਂ ਜਿਹੜਾ ਮੈਂ ਤੁਹਾਨੂੰ ਦੱਸਤਾ ਵੀ ਪੈਦਲ ਪੀਸਫੁਲੀ ਆਪਦੇ ਜਥੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਪਰ ਮੈਂਟਲੀ ਪ੍ਰਪੇਅਰ ਕੀਤੇ ਹੋਏ ਆ ਕਿਸਾਨ ਵੀ ਜੇ ਸਰਕਾਰ ਕਿਸੇ ਕਿਸਮ ਦਾ ਜ਼ਬਰ ਢਾਉਂਦੀ ਆ, ਉਹਦੇ ਲਈ ਉਹ ਤਿਆਰੀ ਕਰਕੇ ਜਾਵੇ, ਕਿਸੇ ਨੂੰ ਅਣਭੋਲਤਾ 'ਚ ਨਹੀਂ ਖੜਿਆ ਜਾ ਰਿਹਾ। ਪਹਿਲੇ ਜਥੇ ਵਿੱਚ ਜਿਵੇਂ ਦੱਸਿਆ, ਸਾਰੇ ਸੀਨੀਅਰ ਲੀਡਰ ਹੋਣੇ ਆ, ਸਤਨਾਮ ਸਿੰਘ ਜੀ ਪੰਨੂ, ਸੁਵਿੰਦਰ ਸਿੰਘ ਜੀ ਚਤਾਲਾ, ਸੁਰਜੀਤ ਸਿੰਘ ਜੀ ਫੂਲ ਸਾਹਿਬ, ਬਲਜਿੰਦਰ ਸਿੰਘ ਜੀ ਚਟਿਆਲਾ ਹਰਿਆਣੇ ਤੋਂ। ਹੋਰ ਲੀਡਰਾਂ ਦੀ ਲਿਸਟ ਵੀ ਤੁਹਾਨੂੰ ਬਾਈ ਨੇਮ ਸਾਰੀ ਲਿਸਟਾਂ, ਜਦੋਂ ਜਥਾ ਚੱਲੂਗਾ ਬਾਈ ਨੇਮ ਲਿਸਟਾਂ ਤੁਹਾਡੇ ਕੋਲ ਆਇਆ ਕਰਨਗੀਆਂ ਵੀ ਆਹ ਜਥਾ ਜਾ ਰਿਹਾ, ਸਾਰਾ ਉਹਨਾਂ ਦਾ ਐਡਰੈਸ ਪਤਾ ਹੋਊਗਾ, ਅਸੀਂ ਲਵਾਂਗੇ। ਔਰ ਇਹ ਜਥੇ ਦੀ ਕਲੀਅਰੈਂਸ ਅਸੀਂ ਤੁਹਾਨੂੰ ਅੱਜ ਹੀ ਅਪੀਲ ਕਰਦੇ ਵੀ 4 ਨੂੰ ਸ਼ੰਭੂ ਤੇ ਅਸੀਂ ਪੀਸੀ ਕਰਕੇ ਸਾਰੀ ਡਿਟੇਲਸ ਮੁਹੱਈਆ ਕਰਵਾ ਦਿਆਂਗੇ ਉਦਣ ਵੀ ਕਿਹੜਾ ਜਥਾ ਜਾ ਰਿਹਾ, ਉਹਦੀ ਗਿਣਤੀ ਕੀ ਹੈਗੀ ਆ। ਤੋ ਇਸ ਵਾਸਤੇ ਪ੍ਰੈਸ ਨੂੰ ਅਪੀਲ ਵੀ ਹੈਗੀ ਆ ਵੀ ਉਹ 4 ਦਸੰਬਰ ਨੂੰ ਸ਼ੰਭੂ ਬਾਰਡਰ ਤੇ ਪਹੁੰਚੇ। ਦੂਸਰਾ, ਜਿਵੇਂ ਅਸੀਂ ਦੇਖਿਆ ਵੀ 18 ਫਰਵਰੀ ਤੋਂ ਬਾਅਦ ਕੇਂਦਰ ਨੇ ਗੱਲਬਾਤ ਬੰਦ ਕੀਤੀ ਹੈਗੀ ਆ, ਔਰ ਜਿਵੇਂ ਤੁਸੀਂ ਦੇਖਦੇ ਹੋ ਕਿੱਡੀ ਢੀਠਤਾਈ ਆ ਵੀ ਚੈਨਲਾਂ ਤੇ ਡਿਬੇਟਾਂ ਦੇ ਵਿੱਚ ਭਾਜਪਾ ਦੇ ਬੁਲਾਰੇ ਕਹਿੰਦੇ ਆ ਵੀ ਗੱਲ ਕਰਕੇ ਮਸਲਾ ਹੱਲ ਹੋਣਾ ਵਾ। ਅਸੀਂ ਦੋਵੇਂ ਫੋਰਮ ਉਹਦਾ ਜਵਾਬ ਦਿੰਦੇ ਵੀ ਗੱਲਬਾਤ ਤਾਂ ਤੁਸੀਂ ਰੋਕੀ ਹੋਈ ਆ, ਗੱਲਬਾਤ ਤੋਂ ਤਾਂ ਤੁਸੀਂ ਭੱਜੇ ਹੈਗੇ ਹੋ। ਇਹਦੇ ਵਿੱਚ ਗੱਲਬਾਤ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਉਹਦੇ ਹੱਥ 'ਚ ਹੁੰਦੀ ਆ। ਦੋਵਾਂ ਫੋਰਮਾਂ ਨੇ ਕਦੀ ਸਰਕਾਰ ਦੀ ਚਿੱਠੀ ਆ ਗਈ ਹੋਵੇ ਔਰ ਕਦੀ ਉਹਦਾ ਸੱਦਾ ਠੁਕਰਾਵਾ ਹੋਵੇ, ਫਿਰ ਤਾਂ ਸਾਡੇ ਵੱਲ ਹੁੰਦੇ ਆ ਜੀ ਇਹ ਜੀ ਇੱਕ ਕਦਮ ਅੱਗੇ ਵਧਾਉਣ ਤੋਂ। ਪ੍ਰੈਸ ਦੇ ਵਿੱਚ ਹੀ ਸਿਰਫ ਗੱਲਾਂ ਹੁੰਦੀਆਂ ਵਾ। ਉਵੇਂ ਮੋਦੀ ਸਰਕਾਰ ਜਿੱਡੀ ਹੰਕਾਰੀ ਆ, ਜਿੱਡਾ ਉਹਦਾ ਜਦੋਂ ਇਸ ਕਿਸਮ ਦੇ ਮਨ 'ਚ ਬਣਿਆ ਹੋਇਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਹੀ ਨਹੀਂ ਕਰਨੀ, ਬਹਿਣਾ ਨਹੀਂ ਹੈਗਾ ਟੇਬਲ ਤੇ, ਉਹਨਾਂ ਦੀ ਮਰਜ਼ੀ ਹੈਗੀ ਆ। ਔਰ ਜਿਵੇਂ ਭਾਜਪਾ ਦੇ ਪ੍ਰਵਕਤਾ ਲਗਾਤਾਰ ਟੀਵੀ ਚੈਨਲਾਂ ਤੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਵਾ ਵੀ ਇਹ ਜੀ ਅੰਦਰ ਮੰਨ ਕੇ ਆਏ ਸੀ, ਅਸੀਂ ਤਾਂ ਜੀ ਪੰਜ ਫਸਲਾਂ ਤੇ ਐਮਐਸਪੀ ਦੇਤੀ ਸੀ, ਲਗਾਤਾਰ ਪ੍ਰਚਾਰ ਕਰਦੇ ਨੇ। ਸਰਾਸਰ ਝੂਠ ਹੈ। ਜੋ ਪਿਊਸ਼ ਗੋਇਲ ਜੀ ਦੀ ਅੱਜ ਵੀ ਵੀਡੀਓ ਮੌਜੂਦ ਆ ਵੀ ਉਹਨਾਂ ਕੰਟਰੈਕਟ ਫਾਰਮਿੰਗ ਕਹੀ ਆ। ਕੰਟਰੈਕਟ ਫਾਰਮਿੰਗ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਹੈ। ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਹਿੰਦੇ ਆ ਵੀ ਤੁਸੀਂ ਫਸਲਾਂ ਤੇ 23 ਫਸਲਾਂ ਦੀਆਂ 23 ਫਸਲਾਂ ਦੇ ਉੱਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਖਰੀਦ ਦਾ ਬਣਾਓ। ਔਰ ਇਸ ਕਰਕੇ ਤੋਂ ਜਿਹੜਾ ਡੈਮੇਜ ਉਹਨਾਂ ਨੂੰ ਹੁੰਦਾ ਵਾ, ਉਹਨੂੰ ਕੰਟਰੋਲ ਕਰਨ ਵਾਸਤੇ ਪ੍ਰਚਾਰ ਮਾਧਿਅਮਾਂ ਤੇ ਠੀਕ ਆ ਵੀ ਜੋ ਭਾਜਪਾ ਦੇ ਪ੍ਰਵਕਤਾ ਨੂੰ ਜਗ੍ਹਾ ਮਿਲਦੀ ਆ, ਸਪੇਸ ਮਿਲਦੀ ਆ ਕੇਂਦਰ ਦੇ ਮੰਤਰੀਆਂ ਨੂੰ, ਉਹ ਸਾਨੂੰ ਸ਼ਾਇਦ ਨਾ ਮਿਲੇ, ਸਾਡੀ ਸ਼ਾਇਦ ਗੱਲ ਨਾ ਜਾਵੇ, ਇਸ ਕਰਕੇ ਸਾਫ਼ ਕਰ ਰਹੇ ਹੈਗੇ ਆ। ਤੋ ਇਸ ਤਰ੍ਹਾਂ ਦੀ ਗੱਲ। ਔਰ ਜਿਹੜੀ ਸ਼ੰਭੂ ਤੇ ਸਿੱਲ ਹਟਾਈ ਗਈ, ਉਹ ਦੋ ਫੋਰਮ ਕੀ ਸੋਚਦੇ ਆ, ਜਦੋਂ ਪ੍ਰੈਸ ਦੇ ਵਿੱਚ ਇਹ ਡਿਬੇਟ ਚੱਲੀ ਆ, ਲੋਕਾਂ 'ਚ ਇਹ ਗੱਲ ਚੱਲੀ ਆ ਵੀ ਭਲੇ ਮਾਨਸੋ ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ, ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਹੀ ਜਾਊਗਾ, ਜੇ ਵਹੀਕਲ ਨਹੀਂ ਹੈਗਾ ਤੇ। ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਤੁਸੀਂ ਆਪ ਕਹਿੰਦੇ ਸੋ ਹੁਣ ਕੀ, ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸਿੱਲ ਹਿਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਹੁਣ ਸ਼ੰਭੂ ਬਾਰਡਰ ਖੁੱਲ ਰਿਹਾ ਜੀ। ਠੀਕ ਹੈ ਜੀ। ਜਦੋਂ ਇਹੀ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬਾਰਡਰ ਖੋਲ ਰਹੇ ਹੋ, ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਇਹ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣਨਗੇ। ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਆ, ਇਹ ਕੌਣ ਤੈਅ ਕਰੂਗਾ? ਉਸੇ ਵੇਲੇ ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ, ਜਿਹੜੇ ਲੋਕ ਵੀ ਕਿਉਂ ਰਸਤਾ ਬੰਦ ਆ, ਉਹਨਾਂ ਲੱਗਾ ਵੀ ਠੀਕ ਆ, ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ, ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ। ਤੇ ਉਸੇ ਵੇਲੇ ਫਿਰ ਉਹ ਮਾੜੀ ਜਿਹੀ ਸਿੱਲ ਹਿਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਣ ਦਾ ਯਤਨ ਕੀਤਾ, ਸ਼ੰਭੂ ਬਾਰਡਰ ਖੋਲ੍ਹ ਰਹੇ ਆ। ਉਹ ਪਿਛਲੇ ਬੰਨੇ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ, ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ। ਠੀਕ ਆ ਜੀ, ਜਾਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਇਹ ਨਜ਼ਰ ਆ ਰਹੇ ਆ। ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋਈ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ 350 ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ।